ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਲੈ ਬਈ, ਅੱਜ ਕਰਦੇ ਆ ਸਟਾਰਟਿੰਗ। ਤੇ ਖੁੱਡੇ ਆਪਣੇ ਗਿੱਲੇ ਸੀ, ਕੱਲ੍ਹ ਮੀਂਹ ਪਿਆ। ਤੇ ਲੈ ਦਿਖਾਉਣੇ ਆ ਜਾਨਵਰ, ਖੋਲ੍ਹਦੇ ਆ ਕਬੂਤਰ ਇਹਨਾਂ ਨੂੰ। ਪਾਣੀ ਚੱਲ ਹੈਗਾ ਯਾਰ ਉਹ 'ਚ, ਪਾਣੀ ਦੀ ਕੋਈ ਗੱਲ ਨਹੀਂ ਆਪਾਂ ਨੂੰ। ਬੱਚੇ ਇਹ 'ਚ ਵੀ ਕੱਢ ਰੱਖੇ ਆਪਣੇ ਹੋਰ। ਤੇ ਜਾਲੇ ਆ ਉੱਤੇ, ਜਾਲ 'ਚ ਪਾਉਣੇ ਆ ਬੱਚੇ। ਆਹ ਦੇਖ ਲਓ, ਲਾ ਤੇ ਫੇਰ ਕੱਢ ਲਏ ਹੋਰ ਬੱਚੇ। ਇੱਕ ਆਹ ਬੱਚਾ ਪਲੀ ਜਾਂਦਾ, ਚੱਲੀ ਜਾਂਦਾ। ਬੱਚੇ ਕੱਢ ਲੈਣੇ ਆ ਹੋਰ। ਗੱਲੜਨੀ ਨੇ ਵੀ ਕੱਢ ਲਿਆ ਇੱਕ ਬੱਚਾ ਤਾਂ ਬਾਈ, ਇਹਨੇ ਕੱਢੇ ਨਹੀਂ ਹਲੇ ਬੱਚੇ। ਇਹਨੇ ਕੱਢ ਲਏ, ਇਹਨੇ ਵੀ ਨਹੀਂ ਕੱਢੇ, ਇਹਨੇ ਵੀ ਨਹੀਂ ਕੱਢੇ ਹਲੇ। ਆਪਣੀਆਂ ਨੇ ਕੱਢ ਲਏ, ਇੱਕ ਬੱਚਾ ਹੋਰ ਕੱਢ ਲਿਆ ਮੇਰੇ ਹਿਸਾਬ 'ਚ ਇਹਨੇ। ਦੇਖੀਏ, ਕੱਢ ਲਿਆ, ਕੱਢ ਲਿਆ। ਚੱਲ ਇੱਕ ਬੱਚੀ ਇਹਦੇ ਕੋਲ ਵੀ। ਆਹ ਦੇਖੋ, ਆਹ ਤਾਂ ਵੀ ਖਾਂਦਾ ਜਾਂਦਾ ਦਾਣੇ ਖਾਣਾ, ਦੇਖੋ। ਚੱਲਿਆ ਬਾਈ ਦਾਣੇ ਖਾਣ ਬੱਚਾ ਇੱਕ। ਇੱਕ ਬੱਚਾ ਉਹ ਕੱਢ ਰੱਖਿਆ, ਦੋ ਬੱਚੇ ਆਹ ਕੱਢ ਰੱਖਿਆ। ਬੱਚੇ ਹੋਰ ਹੋਈ ਜਾਂਦੇ ਨੇ। ਆਂਡੇ ਲਾ ਰੱਖੇ ਕਬੂਤਰੀਆਂ ਨੇ। ਇੱਧਰ ਹੈ ਨਹੀਂ ਹੋਰ ਆਂਡੇ ਕਰਾ ਤਾਂ ਹੈ ਨਹੀਂ, ਦੋ ਆਂਡੇ ਉਰੇ ਨੇ। ਚੱਲ ਇਹ ਕੱਢ ਲੈਣ ਬੱਚੇ ਯਾਰ। ਆਹ ਜੋੜੀ ਦਾ ਆਪਣੇ ਕੋਲ ਇੱਕ ਬੱਚਾ ਨਹੀਂ ਹੈਗਾ ਆਹ ਕਬੂਤਰ ਦਾ, ਚਾਹੇ ਇਹਦੇ ਦੋ ਬੱਚੇ ਹੋ ਜਾਣੇ ਸਰ ਵਧੀਆ ਪਰਮਾਤਮਾ ਦੀ ਮਿਹਰ ਨਾਲ। ਸਰ੍ਹੋਂ ਖਾਈ ਜਾਂਦੇ ਆ ਬਈ ਕਬੂਤਰ। ਇਹ ਗਿੱਲੀ ਹੋ ਗਈ ਸਰ੍ਹੋਂ, ਉਹ ਹੈ ਇਹ 'ਚ ਪਈ ਹੈ ਦਾਣੇ, ਇਹ 'ਚ ਖਾ ਲੈਣਗੇ, ਪਾਣੀ ਵਗੈਰਾ ਪੀ ਲੈਣਗੇ। ਹੁਣ ਆਪਾਂ ਚੱਲਦੇ ਹਾਂ ਉੱਤੇ, ਠੀਕ ਹੈ। ਪਾਣੀ ਅੱਜ ਬਦਲਿਆ ਨਹੀਂ ਗਾ, ਸ਼ਾਮ ਨੂੰ ਬਦਲਾਂਗੇ। ਮੈਂ ਕਰ ਲਓ ਸ਼ੌਂਕ ਕਬੂਤਰੀਆਂ ਦਾ, ਆਪਣੇ ਵੱਡੇ ਨੇ ਬਈ ਸਾਰੇ A to Z। ਉਹ ਬੱਚਾ ਆਪਾਂ ਰੋਕਿਆ, ਉਹ ਪਰਲਾ ਮੌਜਾ ਦੇਖੋ, 1 ਵਜੇ ਹੀ ਰੋਕਿਆ। ਚੱਲ ਬਈ ਉੱਤੇ ਚੱਲਦੇ ਹੁਣ, ਉਤਲੇ ਕਬੂਤਰ ਦਿਖਾਉਣੇ ਆ ਤੁਹਾਨੂੰ। ਹਾਂਜੀ ਬਈ, ਉੱਤੇ ਆ ਗਏ। ਚੱਲ ਜਾਲ 'ਚ ਪਾਉਣੇ ਆ ਬੱਚੇ ਵਗੈਰਾ। ਸਫਾਈ ਕਰਨ ਵਾਲੀ ਵੀ ਪਈ ਆ ਯਾਰ ਆਹ ਸਾਰੀ। ਦੇਖਦੇ ਕਰਦੇ ਆ ਕੋਈ ਸੈਟਿੰਗ ਯਾਰ। ਬੱਚੇ ਵਗੈਰਾ ਪਾਉਣੇ ਪਹਿਲਾਂ ਜਾਲ 'ਚ। ਲੈ ਬਈ, ਜਾਲ ਕਰ ਲਿਆ ਨੇੜੇ, ਛਤਰੀ ਤਾਰਤੀ, ਜਾਲ ਲਾਉਣੇ ਆ, ਛਤਰੀ ਟੰਗਤੀ ਆ ਵੀ। ਕਰਦੇ ਆ ਸੈਟਿੰਗ। ਛੱਡ ਪਾਉਣੇ ਆ ਬੱਚੇ ਵਗੈਰਾ ਯਾਰ ਖੁੱਡੇ 'ਚ, ਜਾਲ 'ਚ ਖੁੱਡੇ 'ਚ ਕੱਢ ਕੇ ਮੈਂ ਬੱਚੇ ਦਿਖਾ ਦਾਂਗੇ ਤੁਹਾਨੂੰ ਅੱਜ। ਆਹ ਲੈ, ਰੰਗ ਵੀ ਲਾਤਾ ਇਹਦਾ ਚਾਰ ਬੱਚਿਆਂ ਦੇ ਆਪਾਂ। ਤੇ ਜਿਹੜੇ 12 ਬੱਚੇ ਆ ਉਹਨਾਂ ਦੇ ਬਾਅਦ ਚੋਂ ਰੰਗ ਲਾ ਦਾਂਗੇ।
ਦਾਣੇ ਆਪਾਂ ਚਾਕਦੇ ਨਹੀਂ ਹੁੰਦੇ ਬਈ, ਪਈ ਰਹਿੰਦੇ ਉੱਥੇ, ਠੀਕ ਆ। ਆਹ ਬੱਚੇ ਕੱਢ ਰੱਖੇ ਨਾ, ਦੋ ਆਹ ਕੱਢ ਰੱਖੇ ਆ। ਲੈ ਇਹ 16 ਬੱਚੇ ਨੇ। ਇੱਕ ਵਾਰ ਬਈ ਆਪਾਂ 16 ਬੱਚੇ ਗਿਣ ਕੇ ਪਾ ਦਈਏ। ਤੇ ਜਿਹੜੇ ਰੰਗ ਲਾਇਆ ਆ ਸਿੱਕਾ, ਇਹ ਅੱਧਾ ਪੋਟਾ ਅੱਧਾ ਢਿੱਡ ਆ, ਤੇ ਮੈਂ ਜਿਹਦਾ ਟੂਸਾ ਬਈ, ਐਂ ਇਹਦੇ ਭਾਈ ਦਾ ਨਾ ਪੂਛ ਆ ਬਈ ਇਹਨਾਂ ਦੀ, ਇਹ ਦੂਜਾ ਭਾਈ ਆ ਬਈ। ਤੇ ਦੋ ਬੱਚੇ ਹੋਰ ਨੇ, ਇੱਕ ਉਹ ਬੈਠਾ ਪਿੱਛੇ ਬਈ, ਉਹਦੀ ਟੋਰੀ ਹੈ ਤੇ ਟੂਸਾ ਨਾ ਹੋਏ ਉਹਦਾ ਭਾਈ ਇੱਕ ਹੋਰ ਆ ਇਹ 'ਚ, ਇਹ ਉਹ ਆ ਆਉਂਦਾ ਆ ਸੀ। ਦੋ ਭਾਈ ਨੇ, ਇੱਕ ਉਹ ਪਿੱਛੇ ਬੈਠਾ, ਇੱਕ ਆ ਸੀ। ਚੱਲ ਲਾ ਦਈਏ ਬਈ, ਪਾ ਦਈਏ ਜਾਲ 'ਚ, ਫੇਰ ਦਿਖਾਉਣੇ ਬੱਚੇ ਯਾਰ ਜਾਲ 'ਚ ਪਾ ਕੇ। ਲੈ ਬਈ ਬੱਚੇ ਪਾਲੇ ਸਾਰੇ, ਕਰ ਲਓ ਚੈੱਕ। ਵਿੱਚ ਚਾਰ ਬੱਚਿਆਂ ਰੰਗ ਵੀ ਆ, ਤੇ ਦੂਜੇ 12 ਬੱਚੇ ਦਾ ਆਪਾਂ ਕੱਲ੍ਹ ਨੂੰ ਰੰਗ ਲਾਵਾਂਗੇ, ਠੀਕ ਹੈ, ਜਾਂ ਅੱਜ ਲਾ ਦਾਂਗੇ, ਕਰਦੇ ਹਾਂ ਕੋਈ ਸਲਾਹ ਬਈ। 2-3 ਦਿਨ ਇਹਨਾਂ ਪਾਉਣੇ ਹੁਣ ਜਾਲ 'ਚ, ਫੇਰ ਕਰਾਂਗੇ ਢਾਂਗੇ ਦੇ ਛਤਰੀਆਂ ਦੇ ਖੁੱਲ੍ਹੇ। ਲੈ ਬਈ ਜਾਲ ਲਾਤਾ, ਕਰ ਲਓ ਚੈੱਕ ਬੱਚੇ। 16 ਬੱਚੇ ਆ। ਚੱਲ ਬਈ ਬਾਅਦ ਚੋਂ ਦਿਖਾਵਾਂਗੇ, ਹੁਣ ਇਹਨਾਂ ਨੂੰ ਬਿਠਾ ਦਈਏ, ਜਦੋਂ ਕੱਢਣਾ ਉਦੋਂ ਦਿਖਾਵਾਂਗੇ। ਮੈਨੂੰ ਪਛਾਣ ਹੋ ਜੂ ਘਰ ਬਾਰ ਦੀ ਹੁਣ। ਬਈ ਦਾਣਾ ਪਾਤਾ ਇਹਨਾਂ ਨੂੰ, ਠੀਕ ਹੈ। 2 ਵੱਜ ਗਏ, 2 ਵਜੇ ਇੱਕ ਖੁੱਡਾ ਖੋਲ੍ਹ ਦਿੰਦੇ ਆਪਾਂ ਡੇਲੀ, ਠੀਕ ਹੈ। ਵਿੱਚ ਅੱਜ ਆਪਾਂ ਛੋਲੇ ਪਾਏ ਆ, ਕਦਾ ਮੱਕੀ ਦੇ ਬਾਜਰਾ ਮੁੱਕ ਗਿਆ, ਠੀਕ ਹੈ। ਮੱਕੀ ਆਪਾਂ ਲੈ ਕੇ ਆਉਣੇ ਅੱਜ, ਗੱਟਾ ਲਿਆਵਾਂਗੇ ਇੱਕ 50 ਕਿੱਲੋ ਦਾ ਜਾਂ 25 ਕਿੱਲੋ ਦਾ, ਜਿਹੜਾ ਮਿਲ ਗਿਆ, ਠੀਕ ਹੈ। ਤੇ ਔਤਲਿਆਂ ਨੂੰ ਵੀ ਲੈ ਚੱਲੇ, ਬਾਅਦ ਦਾ ਦਿਨ ਹੀ ਪਾਵਾਂਗੇ ਛੋਲੇ ਦਾ। ਤੇ ਵਿੱਚ ਹੀ ਬੱਚੇ ਵਗੈਰਾ ਨੇ, ਕਣਕ, ਛੋਲੇ ਤੇ ਮੱਕੀ, ਤਿੰਨ ਚੀਜ਼ਾਂ, ਠੀਕ ਹੈ। ਇਹ 'ਚ ਵੀ ਚੈੱਕ ਕਰ ਲੈਂਦੇ ਹਾਂ, ਅੱਜ ਦਾ ਦਿਨ ਹੀ ਪਾ ਰਹੇ ਆ ਛੋਲੇ ਤਾਂ, ਕੱਲ੍ਹ ਮੱਕੀ ਨਹੀਂ ਹੈਗੀ ਸੀ। ਹੁਣ ਆਪਾਂ ਉੱਤੇ ਚੱਲਦੇ ਹਾਂ। ਬੱਚੇ ਆਪਣੇ ਉਹ ਬੈਠੇ ਆ, ਬੱਚਿਆਂ ਨੂੰ ਵੀ ਸਿਆਣ ਹੋ ਜੂਗੀ, ਠੀਕ ਹੈ, ਜਾਲ ਦੀ, ਕਬੂਤਰਾਂ ਦੀ, ਹਾਂ ਘਰ ਉਰੇ ਆ। ਤੇ ਉਹਨਾਂ ਨੂੰ ਵੀ ਬਾਅਦ ਦੇਖਦੇ ਆ, 4-5 ਕੁ ਵਜੇ ਵਾੜ ਕੇ ਆਵਾਂਗੇ ਉਹਨਾਂ ਨੂੰ ਨੀਚੇ ਖੁੱਡੇ 'ਚ, ਉਤਲੇ ਖੁੱਡੇ 'ਚ ਮਤਲਬ। ਤੇ ਆਪਾਂ ਹੁਣ ਉੱਤੇ ਚੱਲਦੇ ਹਾਂ ਤੇ ਉੱਤੇ ਦਾਣਾ ਰੱਖ ਕੇ ਆਉਣੇ ਆ। ਤੇ ਇਹਨਾਂ ਦਾ ਦਾਣਾ ਫਿਰ ਆਹ ਬਾਰੀ ਵੱਟੇ ਖੁੱਡੇ ਖੋਲ੍ਹ ਦਾਂਗੇ ਅੱਜ, ਠੀਕ ਹੈ ਬਈ। ਤੇ ਹੁਣ ਆਪਾਂ ਚੱਲਦੇ ਉੱਤੇ ਬਈ, ਠੀਕ ਹੈ ਬਈ। ਉੱਤੇ ਆ ਗਏ ਤੇ ਆਪਣੇ ਆਹ ਦੂਜੇ ਕਬੂਤਰ ਵੱਡੇ ਆਪਣੇ, ਵੱਡੇ ਵੀ ਦੇਖੀ ਕਿੱਥੇ ਆ, ਉਹ ਬੈਠੇ ਆ। ਬਾਜੀ ਵਾਲੇ ਆਪਣੇ ਆ ਬੈਠੇ ਆ ਵਿੱਚ ਹੀ, ਇਹਨਾਂ ਬੱਚੇ ਕਢਾ ਲਏ ਆਪਾਂ ਦੋ, ਇੱਕ ਜੋੜੇ ਦੇ ਪਤਾ ਨੀ ਦੋ ਨੇ ਕੱਢੇ ਆ, ਤਿੰਨ ਬੱਚੇ ਹੋ ਗਏ। ਅਗਲੇ ਸਾਲ ਇਹ ਉੱਡ ਜਾਣਗੇ ਬੱਚੇ, ਮਾਂ ਪਿਓ ਆਪਣੇ ਕੋਲ ਬੈਠੀ ਆ ਨਾ। ਇਹ 'ਚ ਦਾਣਾ ਪਾਈਏ ਨਾ, ਉਹਨਾਂ ਨੂੰ ਪਛਾਣ ਆ ਜੂ ਕਿ ਦਾਣਾ ਪਾਣੀ ਹੁਣ ਉਹਦੇ ਪੈਣ ਲੱਗ ਗਿਆ। ਨਿਚਲੇ ਜਾਲ ਦੀ ਤਾਂ ਆਈ ਗਈ, ਹੌਲੀ ਹੌਲੀ ਐ ਪਤਾ ਲੱਗ ਜੂ ਬਈ। ਆਹੀ ਦਾਣਾ ਪਾਈਦਾ ਬਈ ਸਾਰਿਆਂ ਨੂੰ ਸੇਮ, ਕੋਈ ਬਦਲਵਾਂ ਨਹੀਂ। ਕੱਲਾ ਇੱਕ ਦਿਨ ਲਈ ਪਾਇਆ ਅੱਜ ਛੋਲੇ, ਠੀਕ ਹੈ। ਪਤਾ ਹੈ ਹਜੇ ਪਾਣੀ ਬਾਹਲਾ ਪੀਂਦੇ ਨਹੀਂ ਜਾਨਵਰ, ਤਾਂ ਹੀ ਥੋੜ੍ਹੇ ਪਾਏ ਆ ਬਈ। ਲੈ ਬਾਈ, ਇਹ ਰੱਖਤਾ ਤੇ ਆਹ ਦੂਜਾ ਦਾਣਾ ਆਪਾਂ ਇਹ 'ਚ ਸਾਂਭ ਦਈਏ। ਚੱਕੋ ਬਾਈ। ਦਾਣੇ ਆਪਾਂ ਉਹਨੂੰ ਇਕੱਠੇ ਹੀ ਪਾਵਾਂਗੇ ਜਦੋਂ ਇਹ ਭੁੱਖੇ ਹੋਏ। ਦਾਣੇ ਚੱਕਦੇ ਆਪਾਂ ਬਈ ਅੱਜ। ਪਾਣੀ ਵੀ ਅੱਜ ਤਾਜ਼ਾ ਪਾਵਾਂਗੇ ਇਹਨਾਂ ਨੂੰ, ਬਾਅਦ ਚੋਂ 4 ਕੁ ਵਜੇ ਦਿਖਾਵਾਂਗੇ ਬਈ। ਹੁਣ ਤਾਂ 2 ਹੀ ਵੱਜਿਆ, 2 ਘੰਟਿਆਂ ਨੂੰ ਕੱਢਾਂਗੇ। 2 ਘੰਟਿਆਂ ਤੱਕ ਪਾਉਣੇ ਇਹਨਾਂ ਨੂੰ ਜਾਲ ਤੋਂ ਖੁੱਡੇ 'ਚ। ਆਹ ਦਾਣੇ ਅੰਦਰ ਰੱਖ ਦਈਏ ਨਾ ਟਰੇ ਪਰਾਤ ਆਪਣੀ ਆ। ਛਤਰੀਆਂ ਦਾ ਵੀ ਕਰਦੇ ਆ ਸੈਟਅਪ, ਛਤਰੀਆਂ ਲਾਉਣੇ ਆ। ਇੱਕ ਢਾਂਗਾ ਦੇਖਦੇ ਆ ਯਾਰ, ਦਿੱਤਾ ਸੀ ਕਿਸੇ ਭਰਾ ਨੂੰ, ਉਹ ਤਾਂ ਮੰਗਾਉਣੇ ਆ। ਢਾਂਗਾ ਦੀ ਛਤਰੀ ਮੰਗਾਉਣੇ ਇੱਕ। ਛਤਰੀ ਆਪਣੇ ਕੋਲ ਪਈ ਆ, ਲਾ ਦਿਆ ਕਰਾਂਗੇ ਪਰਲੀ ਖੁੰਝ ਤੇ, ਇੱਧਰ ਜਾਲ ਲਾ ਦਿਆ ਕਰਾਂਗੇ।
ਕਰਦੇ ਆ ਯਾਰ, ਇੱਕ ਢੰਗ ਦਾ ਜੁਗਾੜ ਕਰਦੇ ਆ, ਢਾਂਗੇ ਤੇ। ਇੱਕ ਢਾਂਗਾ, ਦੋ ਢਾਂਗੇ ਦਾ ਕੰਮ ਕਰਦੇ ਆ। ਦੋ ਢਾਂਗੇ ਚਾਹੀਦੇ, ਦੋ ਦੇ ਇੱਕ, ਦੋ ਢਾਂਗੇ ਚਾਹੀਦੇ ਆਪਾਂ ਨੂੰ ਬਈ। ਇੱਕ ਤੇ ਆਪਾਂ ਛਤਰੀ ਲਾ ਲਿਆ ਕਰਾਂਗੇ, ਆਹ ਛਤਰੀ ਉੱਧਰ ਲਾ ਲਿਆ ਕਰਾਂਗੇ, ਤੇ ਇੱਕ ਉਰੇ ਕਰਦੇ ਆ ਜੁਗਾੜ ਵਿਚਾਲੇ ਜੇ, ਉਹ ਪੋਲ ਨੂੰ ਕੱਢ ਦਾਂਗੇ ਉੱਥੇ, ਇੱਕ ਉੱਥੇ ਕਰ ਦਾਂਗੇ ਉਹ ਛਤਰੀ ਨੂੰ ਫਿੱਟ ਆਪਾਂ। ਚੱਲ ਬਈ, ਬਾਅਦ 'ਚ ਦਿਖਾਉਂਦੇ ਹੁਣ ਜਦ ਇਹ ਕੱਢੇ ਜਾਲ ਤੋਂ, ਪਾਏ ਆਪਾਂ ਖੁੱਡੇ 'ਚ, ਵਿੱਚ ਰੰਗ ਵੀ ਲੱਗਿਆ ਹੋਇਆ। ਆ ਬਈ 3 ਵੱਜ ਗਏ, ਆਪਾਂ 4 ਵਜੇ ਆਖਿਆ ਸੀ, ਪਰ ਘੰਟਾ ਪਹਿਲਾਂ ਅੰਦਰ ਕਰਦੇ ਇਹਨਾਂ ਨੂੰ। ਅੱਜ ਆਪਾਂ ਅੰਦਰ ਕਰਦੇ ਹਾਂ ਖੁੱਡਿਆਂ 'ਚ, ਖੁੱਡੇ ਦੀ ਆਦਤ ਪਵਾਏ ਜੂ ਐ ਕਬੂਤਰਾਂ ਨੂੰ। ਠੀਕ ਹੈ, ਦਾਣਾ ਪਾਣੀ ਪਾਉਣੇ ਇਹਨਾਂ ਨੂੰ। ਠੀਕ ਹੈ, ਦਾਣਾ ਕਰਾ ਰੱਖਦੇ ਆ। ਲੈ ਬਈ, ਬੱਚੇ ਗਏ ਅੰਦਰ, ਥੋੜ੍ਹੇ ਬੱਚੇ ਬਿਮਾਰ ਵੀ ਹੋਏ ਪਏ ਆ, ਮੈਨੂੰ ਲੱਗਦਾ। ਲੈ ਬਈ, ਹੁਣ ਰੱਖਦੇ ਹਾਂ ਕਬੂਤਰਾਂ ਦਾ ਦਾਣਾ। ਆ ਜਾ ਓਏ, ਆ, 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 ਆਜੋ, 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 ਆਓ, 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 ਆਜੋ, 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 ਆਜੋ। ਆਹ ਵਿੱਚ ਆਪਣੇ ਬਾਜ਼ੀਆਂ ਵਾਲੇ ਨੇ, ਵਿੱਚ ਹੀ ਬੱਚੇ ਛੱਡ ਲਏ ਆਪਾਂ ਬਈ। ਆਜੋ, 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 ਆ, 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 ਆਜੋ, ਆਓ, ਆਓ, ਆਓ। ਆਓ, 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 ਆਓ। ਇੱਕ ਦੂਜੇ ਨੂੰ ਦੇਖ ਕੇ ਬੱਚੇ ਲੱਗ ਜਾਣਗੇ ਬਈ ਐਂ ਹੌਲੀ ਹੌਲੀ। ਐਂ ਆਦਤ ਪੈਂਦੀ ਹੈ ਨਾ ਬੱਚਿਆਂ ਨੂੰ ਹੌਲੀ ਹੌਲੀ। ਇੱਕ ਆਪਣੇ ਚਾਨਣ ਨਹੀਂ ਪੈਂਦਾ ਖੁੱਡੇ 'ਚ, ਤੇ ਆਪਾਂ ਉਹ ਖੋਲ੍ਹ ਦਿੰਦੇ ਜਾਲੀ, ਧੁੱਪ 'ਚ ਖਾ ਲੈਣਗੇ। ਤੇ ਹੁਣ ਆਪਾਂ ਪਾਣੀ ਇਹਨਾਂ ਨੂੰ ਤਾਜ਼ਾ ਪਾਉਣੇ ਅੱਜ। ਲੈ ਬਈ, ਪਾਣੀ ਪਾ ਦਈਏ, ਫੇਰ ਦਿਖਾਉਣੇ ਆ।